ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਇੱਕ ਛੋਟੇ ਜਿਹੇ ਕਲਿੱਪ ਵਿੱਚ। ਅੱਜ ਆਪਾਂ ਥੋੜ੍ਹੀ ਜਿਹੀ ਤੁਹਾਨੂੰ ਜਾਣਕਾਰੀ ਦੇਵਾਂਗੇ। ਕਾਫੀ ਮੇਰੇ ਵੀਰਾਂ ਭੈਣਾਂ ਨੂੰ ਪਤਾ ਹੋਵੇਗਾ, ਪਰ ਸ਼ਾਇਦ ਇਹ ਜਿਹੜਾ ਟੈਕਟ ਆਪਾਂ ਤੁਹਾਡੇ ਸਾਹਮਣੇ ਰੱਖ ਰਹੇ ਹਾਂ, ਇਹ ਸ਼ਾਇਦ ਤੁਹਾਡੇ ਦਿਮਾਗ ਵਿੱਚ ਨਾ ਆਇਆ ਹੋਵੇ। ਬਹੁਤ ਵਾਰੀ ਵੇਖਿਆ ਜਿੱਦਾਂ ਕਿ ਵੀਰ ਭੈਣ ਭਰਾ ਆਮ ਇਕੱਲੇ ਕਿਸੇ ਵਹੀਕਲ 'ਤੇ ਸਫ਼ਰ ਕਰਦੇ ਹੁੰਦੇ ਆ, ਸਫ਼ਰ ਕਰਦੇ ਦੌਰਾਨ ਕੋਈ ਸਕੂਟਰ, ਮੋਟਰਸਾਈਕਲ 'ਤੇ ਜਾਂ ਕਿਸੇ ਕਾਰ ਵਿੱਚ ਇਕੱਲੇ ਹੁੰਦੇ ਆ, ਅਤੇ ਦੌਰਾਨੇ ਉਹਨਾਂ ਦੇ ਸਫ਼ਰ ਕਈ ਵਾਰੀ ਅਚਾਨਕ accident ਵਗੈਰਾ ਹੋ ਜਾਂਦਾ, ਅਤੇ ਫਿਰ ਅਸੀਂ ਫਰਜ਼ ਕਰ ਲਓ ਜੇ ਮੈਂ ਹੀ ਕੋਲ ਆ ਜਾਂ ਕੋਈ ਹੋਰ ਕੋਲ ਆ, ਫਿਰ ਉਸ ਜਿਹੜਾ accident ਦੇ ਵਿੱਚ ਜ਼ਖਮੀ ਵਿਅਕਤੀ ਹੁੰਦਾ, ਔਰਤ ਚਾਹੇ ਮਰਦ ਹੋਵੇ, ਆਪਾਂ ਉਹਦਾ ਜਿਹੜਾ ਪਤਾ ਲੱਭਦੇ ਹਾਂ, ਉਹਦੇ ਜਿਹੜੇ ਪਹਿਨੇ ਹੋਏ ਕੱਪੜਿਆਂ ਵਿੱਚੋਂ ਕੋਈ ਉਹਦੀ ਸ਼ਨਾਖਤੀ ਕਾਰਡ, ਕੋਈ ਦੂਜਾ ਤੀਜਾ, ਕਈ ਵਾਰੀ ਉਹਦਾ ਆਇਡੈਂਟੀ ਕਾਰਡ ਵਗੈਰਾ ਤਾਂ ਮਿਲ ਜਾਂਦਾ, ਪਰ ਜਿਹੜੇ ਉਹਦੇ ਵਾਰਸਾਂ ਦੇ ਕੰਟੈਕਟ ਨੰਬਰ ਹੁੰਦੇ ਉਹ ਸਾਨੂੰ ਨਹੀਂ ਮਿਲ ਪਾਉਂਦੇ। ਅੱਜ ਉਹਦੇ ਬਾਰੇ ਆਪਾਂ ਗੱਲ ਕਰਾਂਗੇ। ਕਾਫੀ ਵੀਰਾਂ ਨੂੰ ਭੈਣਾਂ ਨੂੰ ਪਤਾ ਹੋਵੇਗਾ ਇਹ ਜਿਹੜੀ ਮੋਬਾਈਲ ਦੀ ਸੈਟਿੰਗ ਆ, ਇਹਦੇ ਵਿੱਚ ਡਿਸਪਲੇ ਦੇ ਉੱਪਰ ਆਮ ਤੁਸੀਂ ਕਈਆਂ ਨੇ ਲੋਗੋ ਵਗੈਰਾ, ਕਈਆਂ ਨੇ ਫੋਟੋ ਵਗੈਰਾ ਲਾਈ ਹੋਈ ਆ, ਅਤੇ ਮੇਰਾ ਤਾਂ ਇਹ ਸੁਝਾਅ ਆ ਤੁਹਾਨੂੰ ਵੀ ਤੁਸੀਂ ਲੋਗੋ ਜਾਂ ਫੋਟੋ ਦੀ ਜਗ੍ਹਾ ਦੇ ਉੱਤੇ ਆਪਣੇ ਵਾਰਸਾਂ ਦਾ, ਆਪਣੇ ਕਿਸੇ ਨੀਅਰ ਡੀਅਰ ਦਾ, ਘਰ ਦਾ ਜੋ ਤੁਹਾਡੇ ਘਰ ਮੋਬਾਈਲ ਨੰਬਰ ਚੱਲਦਾ ਹੋਵੇ, ਤੁਸੀਂ ਉਸ ਨੂੰ ਡਿਸਪਲੇ 'ਤੇ ਸ਼ੋਅ ਕਰੋ। ਮੈਂ ਤਾਂ ਇਹ ਛੋਟਾ ਜਿਹਾ ਕਲਿੱਪ ਤੁਹਾਡੀ ਜਾਣਕਾਰੀ ਹਿੱਤ ਤਾਂ ਹੀ ਬਣਾ ਰਿਹਾ, ਤੁਹਾਨੂੰ ਇਸ ਚੀਜ਼ ਦਾ ਪਤਾ ਤਾਂ ਹੋਵੇਗਾ, ਪਰ ਤੁਸੀਂ ਕਦੀ ਸੋਚਿਆ ਨਹੀਂ ਹੋਇਆ ਹੋਵੇਗਾ ਕਿ ਆਪਾਂ ਜਿਹੜਾ ਮੋਬਾਈਲ ਦੀ ਡਿਸਪਲੇ 'ਤੇ ਜਿਹੜਾ ਤੁਹਾਡਾ ਘਰ ਦਾ ਨੰਬਰ, ਜਦੋਂ ਵੀ ਤੁਹਾਡਾ ਮੋਬਾਈਲ ਕਿਤੇ accident ਦੌਰਾਨ ਆਪਾਂ ਚੱਕਦੇ ਹਾਂ ਤਾਂ ਉਹ ਉੱਤੇ ਡਿਸਪਲੇ 'ਤੇ ਸ਼ੋਅ ਹੁੰਦਾ ਹੋਵੇ, ਨਾ ਕਿ ਉਹਨੂੰ ਓਪਨ ਕੀਤਿਆਂ ਜਾਂ ਲੌਕ ਲੱਗੇ ਹੁੰਦੇ ਮੋਬਾਈਲ ਨੂੰ ਨਹੀਂ ਪਤਾ ਲੱਗਦਾ, ਤਾਂ ਉਹ ਡਿਸਪਲੇ 'ਤੇ ਸ਼ੋਅ ਹੋਵੇ। ਇਹ ਜਿਹੜਾ ਨੰਬਰ ਹੁਣ ਮੈਂ ਸੈਟਿੰਗ ਤੁਹਾਨੂੰ ਅੱਗੇ ਸਾਰੀ ਵੀਡੀਓ ਦਿਖਾ ਰਿਹਾ, ਇਹ ਸੈਟਿੰਗ ਕਰਕੇ ਤੁਸੀਂ ਆਪਣੇ ਮੋਬਾਈਲ ਦੇ ਉੱਪਰ ਡਿਸਪਲੇ 'ਤੇ ਲਗਾਤਾਰ ਜਿਹੜਾ ਆਪਣੇ ਹੋਮ ਦਾ, ਆਪਣੇ ਘਰ ਦਾ, ਆਪਣੇ ਨੀਅਰ ਡੀਅਰ ਦਾ, ਜੋ ਤੁਹਾਡੇ ਘਰ ਬਾਲਗ ਵਿਅਕਤੀ ਹੋਏਗਾ, ਉਹਦਾ ਨੰਬਰ ਜਿਹੜਾ ਡਿਸਪਲੇ 'ਤੇ ਚੱਲਦਾ ਰਹੇਗਾ। ਉਮੀਦ ਕਰਦਾ ਤੁਹਾਨੂੰ ਜੇ ਇਹ ਛੋਟਾ ਜਿਹਾ ਕਲਿੱਪ ਵਧੀਆ ਲੱਗਿਆ ਹੋਊਗਾ। ਜੇ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ ਕਰਿਓ, ਇਹਨੂੰ ਸ਼ੇਅਰ ਕਰਿਓ ਦੋਸਤਾਂ ਮਿੱਤਰਾਂ ਨਾਲ। ਵੀਡੀਓ ਵੇਖਣ ਲਈ ਤੁਸੀਂ ਆਪਣਾ ਕੀਮਤੀ ਸਮਾਂ ਕੱਢਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਜੈ ਹਿੰਦ ਜੀ। ਅੱਗੇ ਤੁਸੀਂ ਆਹ ਜਿਹੜਾ ਕਲਿੱਪ ਮੋਬਾਈਲ 'ਤੇ ਚੱਲੇਗਾ, ਇਹਦੀ ਜਿਹੜੀ ਵੀਡੀਓ ਦੇਖੋਗੇ ਕਿੱਦਾਂ ਕਿੱਦਾਂ ਆਪਾਂ ਇਹ ਡਿਸਪਲੇ 'ਤੇ ਮੋਬਾਈਲ ਦਾ ਨੰਬਰ ਲੈ ਕੇ ਆਉਣਾ। ਧੰਨਵਾਦ ਜੀ।
ਸਭ ਤੋਂ ਪਹਿਲਾਂ ਤੁਸੀਂ ਆਪਣੇ ਮੋਬਾਈਲ ਦੀ ਜਿਹੜੀ ਸੈਟਿੰਗ ਆ ਉਹਨੂੰ ਔਨ ਕਰੋ। ਸੈਟਿੰਗ ਔਨ ਕਰਨ ਤੋਂ ਬਾਅਦ ਆਪਾਂ ਸਕਰੋਲ ਕਰਦੇ ਹਾਂ, ਹੇਠਾਂ ਆ ਜਾਂਦਾ ਵਾਲਪੇਪਰ ਐਂਡ ਸਟਾਈਲ, ਇਹਨੂੰ ਓਕੇ ਕਰੋ। ਇਸ ਤੋਂ ਬਾਅਦ ਆ ਜਾਂਦੇ ਦੋ, ਇੱਕ ਪਾਸੇ ਖੱਬੇ ਪਾਸੇ ਜਿਹੜਾ ਥੀਮ ਆ ਵਾਲਪੇਪਰਸ, ਸੱਜੇ ਪਾਸੇ ਆਲਵੇਜ ਔਨ ਡਿਸਪਲੇ ਆਉਂਦਾ। ਆਲਵੇਜ ਔਨ ਡਿਸਪਲੇ ਨੂੰ ਆਪਾਂ ਓਕੇ ਕਰਾਂਗੇ ਤਾਂ ਆਲਵੇਜ ਔਨ ਡਿਸਪਲੇ ਕਈ ਵਾਰੀ ਡ ਬਾਈ ਡਿਫਾਲਟ ਜਿਹੜੀ ਉਹ ਆਫ ਹੁੰਦੀ ਆ।
ਇਹਨੂੰ ਤੁਸੀਂ ਇਸ ਤਰ੍ਹਾਂ ਔਨ ਕਰ ਦਿਓ। ਜਦੋਂ ਤੁਸੀਂ ਇਹਨੂੰ ਔਨ ਕਰੋਗੇ, ਫਿਰ ਤੁਸੀਂ ਕਲਾਸਿਕ 'ਤੇ ਜਾ ਕੇ ਇੱਕ ਪਾਸੇ ਸੀਮਲੈਸ ਆ, ਇੱਕ ਪਾਸੇ ਕਲਾਸਿਕ ਆ। ਕਲਾਸਿਕ ਨੂੰ ਜਦੋਂ ਓਕੇ ਕਰਦੇ ਹੋ ਤਾਂ ਹੇਠਾਂ ਤੁਸੀਂ ਜੋ ਵੀ ਆਪਣੇ ਮੋਬਾਈਲ ਦੇ ਉੱਪਰ ਨੰਬਰ, ਘਰ ਦਾ ਨੰਬਰ ਐਡ ਕਰਨਾ, ਹੇਠਾਂ ਜਿੱਦਾਂ ਮੈਂ ਹੋਮ ਲਿਖ ਕੇ ਅਠਾਸੀ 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 ਲਿਖਿਆ, ਇਹਨੂੰ ਤੁਸੀਂ ਓਕੇ ਕਰੋ। ਜਦੋਂ ਤੁਸੀਂ ਇਹਨੂੰ ਓਕੇ ਕਰਦੇ ਆ ਤਾਂ ਫਿਰ ਇੱਦਾਂ ਇਹ ਉੱਪਰ ਜੋ ਵੀ ਤੁਸੀਂ ਲਿਖਣਾ ਚਾਹੋ ਆਪਣੇ ਘਰ ਦਾ ਨੰਬਰ, ਉਹ ਇੱਦਾਂ ਲਿਖ ਸਕਦੇ ਹੋ। ਜਿੱਦਾਂ ਮੈਂ ਹੋਮ ਲਿਖ ਦਿੱਤਾ। ਹੋਮ ਲਿਖਣ ਤੋਂ ਬਾਅਦ ਇਹ ਆਪਾਂ ਨੰਬਰ ਲਿਖਤਾ। ਨੰਬਰ ਲਿਖਣ ਤੋਂ ਬਾਅਦ ਜੋ ਵੀ ਤੁਹਾਡਾ ਘਰ ਦਾ ਨੰਬਰ ਹੋਵੇ ਜਾਂ ਤੁਹਾਡੇ ਘਰ ਵਿੱਚ ਕਿਸੇ ਬਾਲਗ ਦਾ ਨੰਬਰ ਹੋਵੇ ਜਾਂ ਤੁਹਾਡੇ ਪੇਰੈਂਟਸ ਦਾ ਨੰਬਰ ਹੋਵੇ, ਉਹ ਤੁਸੀਂ ਇੱਥੇ ਐਡ ਕਰ ਦੇਣਾ। ਐਡ ਕਰਨ ਤੋਂ ਬਾਅਦ ਤੁਸੀਂ ਇਹ ਵੱਖ ਵੱਖ ਰੰਗ ਆ ਜਾਂਦੇ ਨੇ, ਕੋਈ ਵੀ ਰੰਗ ਚੂਜ਼ ਕਰ ਸਕਦੇ ਹੋ। ਆਹ ਦੇਖੋ, ਰੰਗ ਬਦਲ ਰਹੇ ਨੇ, ਕੋਈ ਵੀ ਰੰਗ ਕਰ ਸਕਦੇ। ਟੈਕਸਟ ਦਾ ਸਾਈਜ਼ ਜਿਹੜਾ ਉਹ ਛੋਟਾ ਵੱਡਾ ਕਰ ਸਕਦੇ, ਜਿਸ ਤਰ੍ਹਾਂ ਤੁਹਾਡੀ ਮੋਬਾਈਲ ਦੀ ਡਿਸਪਲੇ ਹੋਵੇ ਉਸ ਹਿਸਾਬ ਨਾਲ ਆਪਣਾ ਟੈਕਸਟ ਦਾ ਕਰ ਲਓ ਤੁਸੀਂ ਸੈਟਅਪ। ਇਸ ਤੋਂ ਬਾਅਦ ਜਿਹੜੇ ਇਹ ਮੋਟੇ ਪਤਲੇ ਅੱਖਰ ਵੀ ਹੋ ਜਾਂਦੇ ਆ ਜਿਹੜੇ ਆਪਾਂ ਲਿਖੇ ਆ। ਇਹ ਤੁਸੀਂ ਕਰਨ ਤੋਂ ਬਾਅਦ ਇਹਨੂੰ ਤੁਸੀਂ ਆਪਣੇ ਮੋਬਾਈਲ ਦੇ ਖੱਬੇ ਪਾਸੇ ਦਿਖਾਉਣਾ ਤਾਂ ਇੱਥੋਂ ਨੱਪ ਦਿਓ, ਸੱਜੇ ਪਾਸੇ ਦਿਖਾਉਣਾ ਤਾਂ ਇਹਨੂੰ ਦਬਾ ਦਿਓ, ਜੇ ਸੈਂਟਰ 'ਚ ਰੱਖਣਾ ਤਾਂ ਇਸ ਤਰ੍ਹਾਂ ਇਹਨੂੰ ਕਰਕੇ ਤੁਸੀਂ ਅਪਲਾਈ ਕਰ ਦਿਓ। ਅਪਲਾਈ ਕਰਨ ਤੋਂ ਬਾਅਦ ਇਹ ਜੋ ਆਪਾਂ ਲਿਖੇ ਨੇ ਅੱਖਰ, ਇਹ ਤੁਹਾਡੇ ਇਸੇ ਤਰ੍ਹਾਂ ਮੋਬਾਈਲ ਉੱਪਰ ਸ਼ੋਅ ਕਰਨਗੇ ਜੋ ਤੁਸੀਂ ਐਂਟਰ ਕੀਤਾ ਹੈ।